ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਵੀਡੀਓ 'ਚ ਗੱਲ ਕਰਾਂਗੇ ਕਣਕ ਨੂੰ ਕਿਹੜੀ ਸਟੇਜ ਤੋਂ ਬਾਅਦ ਪਾਣੀ ਨਹੀਂ ਲਾਉਣਾ ਚਾਹੀਦਾ ਜਾਂ ਕਿੱਥੋਂ ਤੱਕ ਆਪਾਂ ਪਾਣੀ ਲਾ ਸਕਦੇ ਹਾਂ। ਆਹ ਹੁਣ ਜਿਵੇਂ ਆਪਾਂ ਦੇਖ ਸਕਦੇ ਹਾਂ, ਆਪਣਾ ਪਾਣੀ ਅਖੀਰ ਪਾਣੀ ਜਿਹੜਾ ਹੈਗਾ ਉਹ ਲਾ ਰਹੇ ਹਾਂ ਕਣਕ ਨੂੰ, last irrigation. ਤਾਂ ਪਿਛਲੀ ਵੀਡੀਓ ਦੇ ਵਿੱਚ ਜਿਵੇਂ ਆਪਾਂ ਦੱਸਿਆ ਸੀ ਬਈ ਵੱਖ-ਵੱਖ ਮਿੱਟੀ ਦੀਆਂ ਕਿਸਮਾਂ ਦੇ ਹਿਸਾਬ ਨਾਲ ਪਾਣੀ ਆਪਾਂ ਲਾਉਣਾ ਤੇ ਫਸਲ ਦੀਆਂ ਵੱਖ-ਵੱਖ ਕਿਸਮਾਂ ਜਿਨ੍ਹਾਂ ਦੇ ਪੱਕਣ ਦਾ ਸਮਾਂ ਕਿੰਨਾ, ਉਸ ਦੇ ਹਿਸਾਬ ਨਾਲ ਲਾਉਣਾ। ਤਾਂ ਇੱਕ ਮੋਟਾ ਜਿਹਾ ਜਿਹੜਾ ਕੈਲਕੂਲੇਸ਼ਨ ਹੈਗੀ ਹੈ ਜਾਂ ਜਿਹੜਾ ਵੀ ਕਿੰਨੇ ਦਿਨਾਂ ਤੱਕ ਆਪਾਂ ਪਾਣੀ ਲਾਉਣਾ, ਦਾ ਇੱਕ ਸੌ ਵੀਹ ਤੋਂ ਵੱਧੋ ਵੱਧ ਇੱਕ ਸੌ ਤੀਹ ਦਿਨ, ਉਦੋਂ ਬਾਅਦ ਆਪਾਂ ਪਾਣੀ ਨਹੀਂ ਲਾਉਣਾ। ਜੇ ਆਪਾਂ ਸਟੇਜ ਦੀ ਗੱਲ ਕਰੀਏ ਵੀ ਕਣਕ ਦੀ ਕਿਹੜੀ ਸਟੇਜ ਆ, ਤੇ ਉਹਦੇ ਵਿੱਚ ਆਪਣੇ ਕੋਲ ਜਦੋਂ ਦੋਧਾ ਭਰ ਗਿਆ ਬੱਲੀ ਦੇ ਵਿੱਚ, ਜਾਂ ਜਦੋਂ ਆਪਣੀ ਫਸਲ ਹੈ ਜਿਹੜੀ ਉਹ ਹਾਰਡ ਡਾਊ ਸਟੇਜ ਤੇ ਪਹੁੰਚ ਗਈ, ਜਿਵੇਂ ਮੈਂ ਇੱਥੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀ ਹਾਰਡ ਡਾਊ ਸਟੇਜ ਕਿਹੜੀ ਹੁੰਦੀ ਹੈ। ਬਈ ਦੋਧਾ ਭਰਨ ਤੋਂ ਬਾਅਦ ਜਦੋਂ ਆਹ ਦੇਖੋ ਦਾਣਾ ਆਪਣਾ ਆਹ ਹਰੇ ਜਿਹੇ ਰੰਗ ਦਾ ਹੋ ਗਿਆ ਤੇ ਪਰ ਇਹ ਹਲੇ ਸਖਤ ਨਹੀਂ ਹੋਇਆ। ਆਹ ਦੇਖੋ, ਇਹ ਜੇ ਆਪਾਂ ਭੰਨ ਕੇ ਦੇਖੀਏ ਇਹਨੂੰ ਤਾਂ ਇਹ ਆ ਇੱਕ ਗੁੰਨੇ ਜਿਹੇ ਹੋਏ ਆਟੇ ਵਾਲੀ ਸਟੇਜ ਉਹ ਆਪਣੇ ਕੋਲੇ ਆ ਗਈ। ਠੀਕ ਹੈ ਵੀ ਥੋੜ੍ਹਾ ਜਿਹਾ ਇਹ ਸਖਤ ਹੋ ਗਿਆ, ਪਰ ਪੂਰਾ ਇਹ ਦਾਣਾ ਹਜੇ ਨਹੀਂ ਬਣਿਆ, ਸਖਤ ਨਹੀਂ ਹੋਇਆ ਦਾਣਾ। ਤਾਂ ਉਦੋਂ ਤੱਕ ਆਪਾਂ ਇਸ ਨੂੰ ਪਾਣੀ ਲਾਉਣਾ ਹੈ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਨਹੀਂ ਲਾਉਣਾ। ਹਲੇ ਸੌਫਟ ਡਾਊ ਹੀ ਹੈ, ਸੌਫਟ ਤੋਂ ਹਾਰਡ ਵੱਲ ਨੂੰ ਜਾ ਰਹੀ ਹੈ, ਪੂਰੀ ਤਰ੍ਹਾਂ ਵੀ ਇਹ ਹਾਰਡ ਹਲੇ ਨਹੀਂ ਹੋਇਆ। ਤਾਂ ਕਰਕੇ ਕਹਿਣ ਦਾ ਮਤਲਬ ਬਈ ਜਦੋਂ ਇਹ ਇਹ ਸਟੇਜ ਆਪਣੇ ਕੋਲੇ ਆ ਗਈ, ਜਦੋਂ ਦਾਣਾ ਥੋੜ੍ਹਾ ਜਿਹਾ ਸਖਤ ਹੋਣਾ ਸ਼ੁਰੂ ਹੋ ਗਿਆ, ਸੌਫਟ ਡਾਊ ਸਟੇਜ ਤੋਂ ਹਾਰਡ ਡਾਊ ਸਟੇਜ ਵੱਲ ਨੂੰ ਜਾਣ ਲੱਗ ਗਿਆ, ਉਦੋਂ ਬਾਅਦ ਪਾਣੀ ਆਪਾਂ ਨੇ ਬੰਦ ਕਰ ਦੇਣਾ। ਜ਼ਿਆਦਾ ਭਾਰੀ ਵਾਹਣਾਂ ਦੇ ਵਿੱਚ ਆਪਾਂ ਸੌਫਟ ਡਾਊ ਸਟੇਜ ਤੇ ਵੀ ਆਪਾਂ ਇਹਨੂੰ ਬੰਦ ਕਰ ਸਕਦੇ ਹਾਂ, ਜਿੱਥੇ ਮਿੱਟੀ ਪਾਣੀ ਨੂੰ ਜ਼ਿਆਦਾ ਦੇਰ ਆਪਣੇ 'ਚ ਰਿਟੇਨ ਕਰ ਸਕਦੀ ਹੈ ਜਾਂ ਰੱਖ ਸਕਦੀ ਹੈ, ਜਿੱਥੇ ਬਹੁਤੀਆਂ ਜ਼ਿਆਦਾ ਚੀਕਣੀਆਂ ਜਾਂ ਭਾਰੀਆਂ ਜ਼ਮੀਨਾਂ ਨੇ। ਤੇ ਬਾਕੀ ਜਿਹੜੀ ਦੋਮਟ ਮਿੱਟੀ ਹੈ, ਉੱਥੇ ਆਪਾਂ ਇਹਨੂੰ ਹਾਰਡ ਡਾਊ ਸਟੇਜ ਤੇ ਬੰਦ ਕਰਨਾ। ਜਿੱਥੇ ਆਪਣੀ ਰੇਤਲੀ ਮਿੱਟੀ ਹੈ, ਉੱਥੇ ਆਪਾਂ ਲੇਟ ਹਾਰਡ ਡਾਊ ਸਟੇਜ ਤੱਕ ਪਾਣੀ ਲਾ ਸਕਦੇ ਹਾਂ। ਤਾਂ ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।